ਅੱਜ ਤੁਹਾਨੂੰ ਇੱਕ ਇਹੋ ਜਿਹਾ ਸਾਬਣ ਦਿਖਾ ਰਹੇ ਹਾਂ ਜੋ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਅੱਜ ਦੀ ਡੇਟ 'ਚ ਕੰਪਨੀ ਤੋਂ ਆਰਡਰ ਨਹੀਂ ਪੂਰੇ ਹੋ ਰਹੇ, ਇੰਨਾ ਜ਼ਿਆਦਾ ਚੱਲੀ ਵਿਕੀ ਜਾਂਦਾ ਇਹ ਸਾਬਣ। ਇਹ ਘਰ ਸੋਪਸ ਦਾ ਹੈਗਾ, ਇੱਕ ਆਯੁਰਵੇਦਾ ਸਾਇੰਸ ਦੋਨਾਂ ਨੂੰ ਕੰਬਾਈਨ ਕਰਕੇ ਬਣਾਇਆ ਗਿਆ। ਇਹਨੇ ਤੁਹਾਡਾ ਰੰਗ ਬਿਲਕੁਲ ਗੋਰਾ ਕਰ ਦੇਣਾ ਜੋ ਅਸਲੀ ਪਹਿਲਾਂ ਹੁੰਦਾ ਸੀ, ਜਿਹੜਾ ਧੁੱਪ ਤੇ ਧੂਲ ਮਿੱਟੀ ਕਾਰਨ ਜਿਹੜਾ ਵੀ ਕਾਲਾਪਨ ਤੁਹਾਡੀ ਬੋਡੀ ਤੇ ਟੈਨਿੰਗ ਚੜ੍ਹ ਗਈ, ਸਭ ਲਾਹ ਦੇਣੀ ਹੈ। 499 ਰੁਪਏ MRP ਹੈ ਤੇ ਬਹੁਤ ਵਧੀਆ ਲੈਸ ਤੇ ਤੁਹਾਨੂੰ ਮਿਲ ਜਾਂਦਾ। ਬਹੁਤ ਵਧੀਆ ਦਾ 100% ਨੈਚੁਰਲ ਸੋਪ, ਕੁਛ ਵੀ ਇਹਦੇ ਚ ਉੱਦਾਂ ਦਾ ਨਹੀਂ ਹੈਗਾ। ਫਰੈਗਰੈਂਸ ਇੰਨੀ ਵਧੀਆ, ਤੁਸੀਂ ਯੂਜ਼ ਕਰੋਗੇ, ਜਿਹੜਾ ਵੀ ਤੁਹਾਡੇ ਕੋਲੋਂ ਲੰਘਿਆ ਕਰੂਗਾ ਉਹ ਫੀਲ ਕਰੂਗਾ ਇੱਕ ਵਾਰੀ ਕਿ ਐਡੀ ਵਧੀਆ, ਐਡੀ ਫੈਬੂਲਸ ਤੁਸੀਂ ਸਮੈਲ ਕਰ ਰਹੇ ਹੋ, ਫਰੈਗਰੈਂਸ ਆ ਰਹੀ ਹੈ, ਬਹੁਤ ਵਧੀਆ ਖੁਸ਼ਬੂ ਆਏਗੀ, ਕਿਸੇ ਵੀ ਪਰਫਿਊਮ ਦੀ ਤੁਹਾਨੂੰ ਲੋੜ ਨਹੀਂ ਪੈਣੀ। ਆਹ ਸੋਪ ਨਿਕਲਦਾ ਵਿੱਚੋਂ, ਦੇਖ ਲਓ। ਇਹ ਡਬਲ ਸਾਈਡਡ ਹੁੰਦਾ, ਇੱਕ ਸਾਈਡ ਹਾਰਡ ਹੁੰਦੀ ਹੈ, ਇੱਕ ਸਾਈਡ ਸੌਫਟ ਹੁੰਦੀ ਹੈ। ਇਹਨੇ ਸਾਰਾ ਕੰਮ ਕਰਨਾ, ਤੁਹਾਡੀ ਡਲਨੈਸ, ਬ੍ਰਾਈਟਨੈਸ ਤੁਹਾਡੇ ਲਿਆਊਗਾ, ਟੈਨ ਸਾਰੀ ਲਾਹ ਦੂਗਾ, ਡੈਡ ਸਕਿਨ ਸਾਰੀ ਕੱਢ ਦੂਗਾ। ਬਹੁਤ ਵਧੀਆ ਚੀਜ਼ ਹੈ। ਸੋ ਜਿਹੜੇ ਵੀਡੀਓ ਦੇਖਦੇ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਹੀ ਅੱਗੇ ਜਾਣਕਾਰੀ ਪਹੁੰਚ ਪਾਉਂਦੀ। ਸ਼ੇਅਰ ਜ਼ਰੂਰ ਕਰ ਦਿਓ ਤੇ ਸਾਨੂੰ ਫੋਲੋ ਜ਼ਰੂਰ ਕਰ ਲਿਓ ਇਹੋ ਜਿਹੀ ਜਾਣਕਾਰੀਆਂ ਲਈ।